ਗੁਰੂ ਦੀ ਸੇਵਾ ਕਰਕੇ, ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ, ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਬੁਸਾਏ। ਕਹਿਣ ਲੱਗੇ ਗੁਰੂ ਦੀ ਸੇਵਾ ਨਾਲ ਸੁੱਖ ਉਪਜਦਾ ਹੈ, ਗੁਰ ਸੇਵਾ ਤੇ ਪਾਈਐ, ਨਾਮ ਦੀ ਪ੍ਰਾਪਤੀ ਗੁਰੂ ਦੀ ਸੇਵਾ ਨਾਲ ਏ। ਭਾਂਡਾ ਅੰਦਰ ਦਾ ਮਾਂਜਿਆ ਜਾਂਦਾ ਹੈ, ਅੰਦਰ ਨਿਰਮਾਨਤਾ, ਅੰਦਰ ਸ਼ਬਦ ਟਿਕਣ ਲੱਗ ਜਾਂਦਾ ਹੈ ਤੇ ਉਹ ਸ਼ਬਦ ਨੂੰ ਜਪਦਿਆਂ ਗੁਰੂ ਨਾਲ ਜੁੜਿਆ, ਜਿਹੜੇ ਗੁਰੂ ਦੇ ਪਿਆਰੇ ਨੇ ਔਰ ਮੁਖ ਵਿੱਚ ਗੁਰੂ ਤੇ ਜੀਵਨ ਦਾ ਮੁਖੀਆ ਗੁਰੂ ਆ, ਉਹਨਾਂ ਦਾ ਪਾਰ ਉਤਾਰਾ ਹੋ ਜਾਂਦਾ ਹੈ। ਜੋ ਹਰ ਨਾਮ ਧਿਆਇੰਦੇ ਤੇ ਜਨ ਪਰਵਾਨਾ, ਜਿਹੜੇ ਗੁਰੂ ਦੇ ਬਚਨਾਂ ਨੂੰ ਮੰਨ ਕੇ ਭਰੋਸਾ ਕਰਕੇ ਫਿਰ ਗੁਰੂ ਗੁਰੂ ਧਿਆਉਂਦੇ ਨੇ, ਨਾਮ ਨੂੰ ਜਪਦੇ ਆਰਾਧਦੇ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉਹ ਗੁਰੂ ਪਿਆਰ ਵਾਲੇ ਗੁਰਸਿੱਖ ਪਿਆਰੇ ਜਿਹੜੇ ਨੇ ਉਹ ਗੁਰੂ ਨੂੰ ਪ੍ਰਵਾਨ ਹੋ ਜਾਂਦੇ ਨੇ, ਉਹ ਗੁਰੂ ਨਾਲ ਜੁੜ ਜਾਂਦੇ ਨੇ। ਔਰ ਬੜੀ ਵੇਰ ਜਪਣਾ ਆਰਾਧਨਾ ਇਹ ਸ਼ਬਦ ਆਉਂਦੇ ਨੇ। ਔਰ ਜਿਹੜਾ ਧਿਆਉਣਾ ਔਰ ਧਿਆਨ ਦੁਆਰਾ ਧਿਆਨ ਸਾਧਨਾ ਕਰਨੀ, ਧਿਆਨ ਨੂੰ ਗੁਰੂ ਦੇ ਚਰਨਾਂ ਵਿੱਚ ਟਿਕਾਉਣਾ ਤੇ ਜਪਣਾ ਏ ਰਸਨਾ ਤੇ ਮੁਖ ਦੇ ਦੁਆਰਾ, ਔਰ ਮੁਖ ਦੇ ਅੰਦਰ ਰਸਨਾ ਦੇ ਨਾਲ ਜਪਣਾ, ਤੇ ਜਿਹੜਾ ਸਿਮਰਨ ਨੇ ਮਨ ਦੇ ਵਿੱਚ ਕਲਪਨਾ ਕਰਨੀ, ਮਨ ਦੇ ਫੁਰਨਿਆਂ ਦੇ ਦੁਆਰਾ ਅੰਦਰ ਚਿਤਵਣਾ, ਮਹਾਰਾਜ ਕਹਿੰਦੇ ਉਹ ਪ੍ਰਵਾਨ ਹੁੰਦੇ। ਤਿੰਨ ਵੇਟੋਂ ਨਾਨਕ ਵਾਰਿਆ ਸਦਾ ਸਦਾ ਕੁਰਬਾਨਾ। ਮਹਾਰਾਜ ਕਹਿੰਦੇ ਉਹਨਾਂ ਤੋਂ ਮੈਂ ਬਲਿਹਾਰ ਜਾਵਾਂ, ਕੁਰਬਾਨ ਜਾਵਾਂ, ਜਿਹੜੇ ਐਸੀ ਅਵਸਥਾ ਵਾਲੇ ਔਰ ਮਨ ਕਰਕੇ ਚਿਤਵਦੇ ਨੇ, ਧਿਆਨ ਗੁਰੂ ਦੇ ਚਰਨਾਂ 'ਚ, ਮੁਖ ਦੁਆਰਾ ਵੀ ਆਰਾਧਦੇ ਨੇ, ਉਹਨਾਂ ਤੋਂ ਕੁਰਬਾਨ ਹਾਂ। ਸਾ ਹਰ ਤੇਰੀ ਉਸਤਤ ਹੈ ਜੋ ਹਰ ਪ੍ਰਭ ਭਾਵੈ। ਉਹ ਹਰੀ ਪਰਮਾਤਮਾ ਨਿਰਗੁਣ ਸਰੂਪ ਤੇਰੀ ਉਸਤਤ ਹੈ ਜਿਹੜੀ ਗੁਰੂ ਨੂੰ ਭਾ ਜਾਵੇ, ਚੰਗੀ ਲੱਗੇ, ਗੁਰੂ ਪ੍ਰਸੰਨ ਹੋ ਜਾਵੇ ਸੁਣ ਕੇ। ਜੋ ਗੁਰਮੁਖ ਪਿਆਰਾ ਸੇਵਦੇ ਤਿਨ ਹਰ ਫਲ ਪਾਵੇ। ਜਿਹੜੇ ਗੁਰਮੁਖ ਪਿਆਰੇ ਵਾਹਿਗੁਰੂ ਨੂੰ ਸੇਵਦੇ ਸਿਮਰਦੇ ਨੇ, ਯਾਦ ਕਰਦੇ ਨੇ, ਆਰਾਧਨ ਕਰਦੇ ਨੇ, ਮਹਾਰਾਜ ਕਹਿੰਦੇ ਤਿੰਨ ਉਹ ਜਿਹੜੇ ਰੱਬ ਦੇ ਪਿਆਰੇ ਆਰਾਧਨਾ ਕਰਨ ਵਾਲੇ ਆ ਨਾ, ਹਰ ਫਲ ਪਾਵੇ, ਉਹ ਪਰਮਾਤਮਾ ਤੋਂ ਫਲਾਂ ਦੀ ਪ੍ਰਾਪਤੀ ਕਰਦੇ, ਬਖਸ਼ਿਸ਼ਾਂ ਦੀ ਪ੍ਰਾਪਤੀ ਕਰਦੇ, ਉਹਨਾਂ ਦਾ ਜੀਵਨ ਫਲੀਭੂਤ ਹੋ ਜਾਂਦਾ ਆ, ਫਲ ਦੇ ਸਹਿਤ ਹੋ ਜਾਂਦਾ ਆ। ਮਹਾਰਾਜ ਕਹਿੰਦੇ ਜਿਨ੍ਹਾਂ ਹਰ ਸੇਤੀ ਪਿਰਹਾੜੀ ਤਿਨਾ ਜੀ ਪ੍ਰਭ ਨਾਲੇ। ਜਿਨ੍ਹਾਂ ਦੀ ਹਰੀ ਨਿਰਗੁਣ ਸਰੂਪ ਪਰਮਪਿਤਾ ਪਰਮਾਤਮਾ ਵਾਹਿਗੁਰੂ ਨਾਲ ਪਿਰਹੜੀ ਪ੍ਰੀਤੀ ਆ, ਪਰਮਾਤਮਾ ਦੇ ਨਾਲ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਦਾ ਜੀ ਕਹੀਏ ਦਿਲ ਹਿਰਦਾ ਜਿਹੜਾ ਹੈ ਪ੍ਰਭੂ ਦੇ ਨਾਲ ਜੁੜਿਆ ਹੋਇਆ ਹੈ, ਉਹ ਜੀ ਕਰਕੇ ਪ੍ਰਮਾਤਮਾ ਨਾਲ ਜੁੜੇ ਹੋਏ ਆ। ਉਹ ਜਪ ਜਪ ਪਿਆਰਾ ਜੀਵਦੇ, ਉਹ ਪਰਮਾਤਮਾ ਨੂੰ ਅੰਦਰੋਂ ਬਾਹਰੋਂ, ਮਨ ਕਰਕੇ, ਤਨ ਕਰਕੇ, ਰਾਤ ਕਰਕੇ, ਦਿਨ ਕਰਕੇ, ਹਰ ਪਲ ਕਰਕੇ ਜਪਦੇ ਨੇ ਤੇ ਜਿਉਂਦੇ ਨੇ। ਆਖਾ ਜੀਵਾ ਵਿਸਰੈ ਮਰ ਜਾਓ। ਓਏ ਜਪ ਜਪ ਪਿਆਰਾ ਜੀਵਦੇ ਹਰ ਨਾਮ ਸੰਭਾਲੇ, ਹਰੀ ਨਾਮ ਦੀ ਸੰਭਾਲ ਕਰਦੇ ਨੇ, ਕੋਈ ਸਾਸ ਬਿਰਥਾ ਨਹੀਂ ਜਾਣ ਦਿੰਦੇ, ਆਰਾਧਨ ਕਰਦੇ ਨੇ। ਜਿਨ ਗੁਰਮੁਖ ਪਿਆਰਾ ਸੇਵਿਆ ਤਿਨ ਕੋ ਘੁੰਮ ਜਾਇਆ। ਜਿਨ੍ਹਾਂ ਗੁਰਮੁਖਾਂ ਨੇ ਪਿਆਰੇ ਵਾਹਿਗੁਰੂ ਨੂੰ ਆਰਾਧਿਆ, ਸਿਮਰਿਆ, ਔਰ ਮਹਾਰਾਜ ਗੁਰੂ ਰਾਮਦਾਸ ਸਾਹਿਬ ਕਹਿੰਦੇ ਐਸੇ ਪਿਆਰੇ ਗੁਰਸਿੱਖਾਂ ਤੋਂ ਮੈਂ ਬਲਿਹਾਰ ਜਾਵਾਂ, ਕੁਰਬਾਨ ਜਾਵਾਂ। ਓਏ ਆਪ ਛੁੱਟੇ ਪਰਵਾਰ ਸਿਓ, ਜਿਹੜੇ ਆਰਾਧਨ ਕਰਦੇ, ਜਿਹੜੇ ਸਿਮਰਨ ਕਰਦੇ, ਜਿਹੜੇ ਸੇਵਾ ਕਰਦੇ, ਹਿਰਦੇ ਵਿੱਚ ਸ਼ਬਦ ਨੂੰ ਟਿਕਾਉਂਦੇ, ਆਪਣੇ ਅੰਦਰ ਆਪਣੀ ਨਜ਼ਰ ਪਾਉਂਦੇ ਕਿ ਅਵਗੁਣ ਨਹੀਂ ਮੇਰੇ ਅੰਦਰ ਕੋਈ ਰਹਿ ਜਾਵੇ, ਦੂਸ਼ਣ ਤਾਂ ਨਹੀਂ ਮੇਰੇ ਅੰਦਰ। ਕਹਿੰਦੇ ਉਹ ਆਪ ਵੀ ਮੁਕਤ ਹੁੰਦੇ ਬੰਧਨਾਂ ਤੋਂ ਤੇ ਉਹਨਾਂ ਦਾ ਪਰਿਵਾਰ ਦਾ ਵੀ ਛੁਟਕਾਰਾ ਹੋ ਜਾਂਦਾ ਹੈ। ਆਵਾਗਮਨ ਤੋਂ ਸਭ ਜਗਤ ਛਡਾਇਆ, ਉਹਨਾਂ ਨੇ ਆਪ ਤਰੇ, ਪਰਿਵਾਰ ਤਰਿਆ, ਸੰਸਾਰ ਦੇ ਬੇਅੰਤ ਜੀਵਾਂ ਤੋਂ ਔਰ ਸੰਸਾਰ ਤੋਂ ਮੁਕਤ ਕੀਤਾ, ਨਾਮ ਜਪਾ ਕੇ, ਸੇਵਾ ਕਰਾ ਕੇ। ਤਰੈ ਤਾਰੈ ਗੁਰ ਸਿੱਖ, ਗੁਰ ਪਿਆਰੇ ਹਰ ਸੇਵਿਆ, ਗੁਰ ਧੰਨ ਗੁਰ ਧੰਨੋ। ਗੁਰੂ ਪਿਆਰ ਵਾਲੇ ਨੇ ਗੁਰੂ ਦਾ ਸਿਮਰਨ ਕੀਤਾ, ਆਰਾਧਨਾ ਕੀਤੀ ਤੇ ਉਹ ਗੁਰੂ ਨੂੰ ਜਪਦਾ ਗੁਰ ਧੰਨ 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 ਸਤਿਗੁਰੂ ਹੈ, ਤੇ ਕਹਿੰਦੇ ਧੰਨਤਾ ਦੇ ਯੋਗ ਬਣ ਗਿਆ ਸਿਮਰਨ ਕਰਦਾ ਔਰ ਉਹਦੇ ਵਿੱਚ ਸਮਾ ਗਿਆ ਗੁਰੂ ਅੰਦਰ ਵੀ ਤੇ ਬਾਹਰ ਵੀ। ਜੋ ਗੁਰ ਸਿੱਖ ਗੁਰ ਸੇਵਦੇ ਸੇ ਪੁੰਨ ਪੁਰਾਨੀ, ਜਿਹੜੇ ਗੁਰੂ ਪਿਆਰ ਵਾਲੇ ਗੁਰੂ ਕੇ ਸਿੱਖ ਗੁਰੂ ਨੂੰ ਸਿਮਰਦੇ ਆਰਾਧਦੇ ਨੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪ੍ਰਾਣਾ ਧਾਰੀ ਜੀਵ ਜਿਹੜੇ ਆ ਸੱਚੇ ਪੁੰਨ ਪੁਰਾਨੀ। ਸੱਚਾ ਪੁੰਨ ਇਹ ਆ ਕਿ ਜਪਣਾ, ਕਲ ਮੈਂ ਇਹੋ ਪੁੰਨ ਗੁਣ ਗੋਬਿੰਦ ਗਾਹੇ, ਸਭ ਸੇ ਨੌ ਕਿਰਪਾਲ ਸੰਭਾਲੇ ਸਾਹੇ ਸਾਹੇ। ਮਹਾਰਾਜ ਮਿਹਰ ਕਰਦੇ, ਸਭ ਤੋਂ ਵੱਡਾ ਪੁੰਨ ਆ ਉਹਨਾਂ ਪ੍ਰਾਣਾ ਧਾਰੀਆਂ ਦਾ ਕਿ ਉਹ ਆਪਣੇ ਪ੍ਰਾਣਾਂ ਦੇ ਦੁਆਰਾ ਪਰਮਾਤਮਾ ਦਾ ਨਾਮ ਜਪਦੇ ਨੇ, ਆਰਾਧਨ ਕਰਦੇ। ਜਨ ਨਾਨਕ ਤਿਨ ਕੋ ਵਾਰਿਆ ਸਦਾ ਸਦਾ ਕੁਰਬਾਨੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਅਸੀਂ ਉਹਦੇ ਤੋਂ ਵਾਰਨੇ ਬਲਿਹਾਰਨੇ ਜਾਂਦੇ ਹਾਂ, ਹਮੇਸ਼ਾ ਕੁਰਬਾਨ ਜਾਂਦੇ ਹਾਂ। ਜਿਹੜਾ ਆਪਣੇ ਪਿਆਰੇ ਵਾਹਿਗੁਰੂ ਨੂੰ ਅਰਾਧਦਾ ਹੈ। ਗੁਰਮੁਖ ਸਖੀ ਸਹੇਲੀਆ ਸੇ ਆਪ ਹਰ ਭਾਈਆ। ਗੁਰਮੁਖ ਸਖੀਆਂ ਨੇ ਮਿਲ ਕੇ ਗੁਰੂ ਦੀ ਗੱਲ ਕਰਦੇ ਨੇ, ਮਿਲ ਕੇ ਗੁਰੂ ਕੋਲ ਚੱਲ ਕੇ ਆਉਂਦੇ ਨੇ, ਮਿਲ ਕੇ ਗੁਰੂ ਦੀ ਸੇਵਾ ਕਰਦੇ ਨੇ। ਇਹ ਹਰੀ ਪਰਮਾਤਮਾ ਵਾਹਿਗੁਰੂ ਨੂੰ, ਨਿਰਗੁਣ ਸਰੂਪ ਨੂੰ ਔਰ ਆਪ ਉਸ ਮਾਲਕ ਨੂੰ ਭਾਈਆ ਔਰ ਚੰਗੀਆਂ ਲੱਗੀਆਂ। ਔਰ ਗੁਰੂ ਕੇ ਸਿੱਖ ਸੇਵਾ ਤੇ ਸਿਮਰਨ ਕਰਨ ਵਾਲੇ, ਤੇ ਜਦੋਂ ਚੰਗੇ ਲੱਗੇ ਹਰ ਦਰਗਹਿ ਪਹਿਨਾਈਆ। ਹਰੀ ਪਰਮਾਤਮਾ ਵਾਹਿਗੁਰੂ ਨੇ ਨਿਆਏ ਸਭਾ ਦੇ ਅੰਦਰ, ਦਰਗਾਹ ਦੇ ਅੰਦਰ, ਆਪਣੀ ਨਿਆਏ ਸਭਾ ਦੇ ਅੰਦਰ ਇਹਨਾਂ ਨੂੰ ਅਦਬ ਰੂਪ, ਸਤਿਕਾਰ ਰੂਪ, ਬਖਸ਼ਿਸ਼ ਰੂਪ ਪੋਸ਼ਾਕਾਂ ਪਹਿਨਾਈਆਂ। ਜਿਹੜਾ ਇਹਨਾਂ ਦਾ ਅਦਬ ਤੇ ਸਤਿਕਾਰ ਕੀਤਾ, ਇਹਨਾਂ ਨੂੰ ਉਹ ਪੋਸ਼ਾਕ ਪਹਿਨਾਈ ਤੇ ਅਦਬ ਤੇ ਸਤਿਕਾਰ ਬਖਸ਼ਿਸ਼ ਕਰਕੇ ਹਰ ਆਪ ਗਲ ਲਾਈਆ। ਸਤਿਗੁਰੂ ਨੇ ਇਹਨਾਂ ਨੂੰ ਨਿਆਂ ਸਭਾ ਵਿੱਚ ਆਉਂਦਿਆਂ ਨੂੰ ਤੱਕਿਆ, ਇਹਨਾਂ ਦਾ ਬੜਾ ਅਦਬ ਕੀਤਾ, ਰੰਗ ਰਤੜੀਆਂ ਰੂਹਾਂ ਸੇਵਾ ਸਿਮਰਨ ਵਾਲਿਆਂ ਦਾ। ਤੇ ਜਦੋਂ ਨੇੜੇ ਆ ਕੇ ਨਮਸਕਾਰਾਂ ਕਰਨ ਲੱਗੇ ਨਾ, ਸੱਚੀ ਸਰਕਾਰ ਨੇ ਗਜ ਗਜ ਲੰਬੀਆਂ ਬਾਹਾਂ ਵਧਾ ਕੇ ਔਰ ਪਕੜ ਕੇ ਆਪਣੀ ਗਲਵੱਕੜੀ ਵਿੱਚ ਲੈ ਲਈਆਂ। ਐਸੀਆਂ ਰੰਗ ਰਤੜੀਆਂ ਰੂਹਾਂ ਜੋ ਗੁਰਮੁਖ ਨਾਮ ਧਿਆਇਂਦੇ ਤਿਨ ਦਰਸ਼ਨ ਦੀਜੈ। ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਜਿਹੜੇ ਗੁਰਮੁਖ ਨਾਮ ਜਪਦੇ ਨੇ ਉਹਨਾਂ ਤੇ ਕਿਰਪਾ ਕਰੋ, ਉਹਨਾਂ ਨੂੰ ਦੀਦਾਰ ਬਖਸ਼ੋ। ਹਮ ਤਿਨ ਕੇ ਚਰਨ ਪਖਾਲਦੇ ਧੂੜ ਘੋਲ ਘੋਲ ਪੀਜੈ। ਮਹਾਰਾਜ, ਅਸੀਂ ਤੇਰੇ ਪਿਆਰਿਆਂ ਦੇ ਚਰਨ ਪਖਾਲਦੇ, ਧੋਨੇ ਆ, ਉਹਨਾਂ ਦੀ ਸੇਵਾ ਕਰਦੇ ਆ ਤੇ ਧੂੜ ਘੋਲ ਘੋਲ ਪੀਜੇ। ਅਤ ਦੀ ਨਿਮਰਤਾ। ਮਹਾਰਾਜ, ਮੈਂ ਉਹਨਾਂ ਦੇ ਚਰਨ ਧੋ ਧੋ ਕੇ ਪੀਵਾਂ ਜਿਹੜੇ ਤੇਰਾ ਨਾਮ ਜਪਦੇ, ਤੇਰਾ ਆਰਾਧਨ ਕਰਦੇ, ਇੱਥੋਂ ਤੱਕ ਵੀ ਮੈਂ ਸੇਵਾ ਕਰਾਂ। ਪਾਨ ਸੁਪਾਰੀ ਖਾਤੀਆ ਮੁਖ ਬੀੜੀਆਂ ਲਾਈਆਂ। ਤੇ ਕੁਝ ਨੇ ਪਰਮਾਤਮਾ ਨੂੰ ਛੱਡਿਆ, ਪਾਨ ਆਦਿਕ ਤੇ ਸੁਪਾਰੀਆਂ ਖਾਣ ਲੱਗ ਪਏ ਮੂੰਹ ਦੇ ਵਿੱਚ, ਤੇ ਹੋਰ ਮੁਖ ਬੀੜੀਆਂ ਲਾਈਆਂ। ਤੇ ਕਹਿੰਦੇ ਕੁਝ ਸੰਸਾਰ ਦੇ ਵਿੱਚ ਜੀਵਾਂ ਨੇ ਐਸੇ, ਜਿਸ ਤਰ੍ਹਾਂ ਸੈਦਪੁਰ ਦੇ ਵਿੱਚ ਹੋਇਆ ਸੀ ਨਾ, ਤੇ ਉਹਨਾਂ ਨੂੰ ਰੱਬ ਚੇਤੇ ਨਹੀਂ ਸੀ। ਜਦੋਂ ਬਾਬਰ ਚੜ੍ਹ ਕੇ ਆਇਆ ਸੀ, ਉਹ ਤਨ ਨੂੰ ਸ਼ਿੰਗਾਰਦੀਆਂ ਰਹੀਆਂ ਤੇ ਮਾਲਕ ਨੂੰ ਨਾ ਜਪਿਆ। ਉਹਨਾਂ ਪਾਨ ਸੁਪਾਰੀਆਂ ਖਾਧੀਆਂ, ਸੁਗੰਧਤਾਂ ਲਾਈਆਂ ਤੇ ਔਰ ਮੱਥਿਆਂ ਵਿੱਚ ਆਪਣੇ ਬਿੰਦੀਆਂ ਆਦਿ ਸ਼ਿੰਗਾਰ ਹੀ ਕਰਦੇ ਰਹਿ ਗਏ, ਨਿਰੰਕਾਰ ਨਾ ਜਪਿਆ। ਮਹਾਰਾਜ ਕਹਿੰਦੇ ਜੀਵ ਸੰਸਾਰ ਵਿੱਚ ਆਏ, ਇਹ ਪਾਨ ਸੁਪਾਰੀ ਖਾਂਦੇ, ਹੋਰ ਪਾਨਾਂ ਦੇ ਬੀੜੇ ਆਦਿਕ ਮੂੰਹ ਵਿੱਚ ਰੱਖ ਕੇ ਤੁਰੇ ਫਿਰੇ, ਮੁਖ ਵਿੱਚ ਪਰਮਾਤਮਾ ਦਾ ਨਾਮ ਜਪਣਾ ਸੀ, ਉਹ ਜਪਿਆ ਨਾ।
ਉਹਨੂੰ ਹੀ ਸਮਝਿਆ ਮੇਰੇ ਮੁਖ ਦੀ ਸੋਭਾ ਇਹਦੇ ਨਾਲ ਹੀ ਹੈ। ਮਹਾਰਾਜ ਕਹਿੰਦੇ ਨਹੀਂ, ਤੇਰੇ ਮੁਖ ਦੀ ਸੋਭਾ ਨਾਮ ਨਾਲ ਬਣਨੀ ਆ। ਉਹ ਕੁਝ ਕੀਤਾ ਜਿਹੜਾ ਪ੍ਰਭੂ ਨੂੰ ਨਹੀਂ ਸੀ ਭਾਉਂਦਾ। ਫਿਰ ਹੋਇਆ ਕਿ ਹਰ ਹਰ ਕਦੇ ਨਾ ਚੇਤਿਓ, ਇਹਨਾਂ ਰੰਗ ਰਸਾਂ ਸਜਾਵਟਾਂ ਸਵਾਦਾਂ ਦੇ ਵਿੱਚ ਗੁਲਤਾਨ ਹੋ ਗਏ, ਹਰੀ ਪਰਮਾਤਮਾ ਨੂੰ ਜਪਿਆ ਨਾ। ਫਿਰ ਜਮ ਪਕੜ ਚਲਾਈਆਂ, ਜਮਾਂ ਨੇ ਪਕੜ ਕੇ ਨੋੜ ਕੇ ਅੱਗੇ ਲਾ ਲਈਆਂ, ਕੁੱਟ ਕਟਾਪਾ ਕਰਦੇ ਆ। ਜਿਨ ਹਰ ਨਾਮਾ ਹਰ ਚੇਤਿਆ ਹਿਰਦੈ ਉਰ ਧਾਰੇ, ਜਿਨ੍ਹਾਂ ਹਰੀ ਦਾ ਨਾਮ ਚਿਤਵਿਆ ਸਿਮਰਿਆ ਤੇ ਆਪਣੇ ਹਿਰਦੇ ਦੇ ਅੰਦਰ ਉਸ ਨੂੰ ਟਿਕਾਇਆ। ਤਿਨ ਜਮ ਨੇੜ ਨਾ ਆਵਈ ਗੁਰ ਸਿੱਖ ਗੁਰ ਪਿਆਰੇ। ਜਿਹੜੇ ਗੁਰੂ ਦੇ ਪਿਆਰੇ ਗੁਰੂ ਕੇ ਸਿੱਖ ਆ ਨਾ, ਉਹਨਾਂ ਦੇ ਜਮ ਨੇੜੇ ਨਹੀਂ ਆਉਂਦਾ। ਉਹਨੂੰ ਰੱਬ ਦੇ ਸੇਵਕ ਬੜੇ ਸਤਿਕਾਰ ਅਦਬ ਨਾਲ ਲੈਣ ਵਾਸਤੇ ਆਉਂਦੇ ਨੇ, ਬੇਬਾਨਾਂ ਤੇ ਬਿਠਾ ਕੇ ਲਿਜਾਂਦੇ ਨੇ ਤੇ ਦੂਜਿਆਂ ਦਾ ਕੁੱਟ ਕਟਾਪਾ ਚੀਕਾਂ ਕੂਕਾਂ ਮਾਰਦਿਆਂ ਨੂੰ ਲੈ ਕੇ ਜਾਂਦੇ ਨੇ। ਮਹਾਰਾਜ ਗੁਰੂ ਰਾਮਦਾਸ ਸਾਹਿਬ ਕਿਰਪਾ ਕਰਦੇ ਆ। ਹਰ ਕਾ ਨਾਮ ਨਿਧਾਨ ਹੈ ਕੋਈ ਗੁਰਮੁਖ ਜਾਣੇ। ਕੋਈ ਵਿਰਲਾ ਗੁਰਮੁਖ ਹੈ ਜਿਹੜਾ ਇਹ ਜਾਣਦਾ ਨਾਮ ਨਿਧੀਆਂ ਦਾ ਖਜ਼ਾਨਾ ਹੈ, ਨਾਮ ਤੋਂ ਸਾਰੀਆਂ ਦਾਤਾਂ ਪ੍ਰਾਪਤ ਹੋਣੀਆਂ ਨੇ। ਨਾਨਕ ਜਿਨ ਸਤਿਗੁਰ ਭੇਟਿਆ ਰੰਗ ਰਲੀਆਂ ਮਾਣੇ। ਜਿਨ੍ਹਾਂ ਨੂੰ ਅਕਾਲ ਪੁਰਖ ਵਾਹਿਗੁਰੂ ਭੇਟਿਆ ਮਿਲ ਗਿਆ, ਉਹ ਰੰਗ ਆਨੰਦ ਤੇ ਰਲੀਆਂ ਉਸ ਪਰਿਪੂਰਨ ਪਰਮਾਤਮਾ ਦੇ ਨਾਲ ਖੁਸ਼ੀਆਂ ਦੇ ਖੇੜਿਆਂ ਨੂੰ ਮਾਣਨਾ ਕਰਦੇ। ਸਤਿਗੁਰ ਦਾਤਾ ਆਖੀਏ ਤੁਸ ਕਰੇ ਪਸਾਓ। ਸੱਚਾ ਸਤਿਗੁਰੂ ਜਿਹੜਾ ਹੈ ਅੰਧਕਾਰ ਨੂੰ ਕੱਟਣ ਵਾਲਾ, ਗਿਆਨ ਦਾ ਪ੍ਰਕਾਸ਼ ਕਰਨ ਵਾਲਾ, ਉਹ ਸਾਰੀਆਂ ਦਾਤਾਂ ਬਖਸ਼ਣਹਾਰਾ ਹੈ, ਉਹਨੂੰ ਕਿਹਾ ਜਾਂਦਾ ਹੈ। ਕਹਿੰਦੇ ਉਹ ਤੁਸ ਕੇ ਪ੍ਰਸੰਨ ਹੋ ਕੇ ਕਰੇ ਪਸਾਓ, ਉਹ ਕਿਰਪਾ ਕਰ ਦਿੰਦਾ ਹੈ, ਬਖਸ਼ਿਸ਼ ਕਰ ਦਿੰਦਾ ਹੈ, ਦਾਤ ਦੇ ਦਿੰਦਾ ਆ। ਮਹਾਰਾਜ ਕਹਿੰਦੇ ਹਾਂ ਗੁਰ ਬਿਟੋ ਸਦ ਵਾਰਿਆ ਜਿਨ ਦਿੱਤੜਾ ਨਾਉ। ਗੁਰੂ ਰਾਮਦਾਸ ਮਹਾਰਾਜ ਮਿਹਰ ਕਰਦੇ, ਮੈਂ ਆਪਣੇ ਗੁਰੂ ਤੋਂ ਕੁਰਬਾਨ ਜਾਨਾ ਜਿਹਨੇ ਮੈਨੂੰ ਐਸਾ ਨਾਮ ਬਖਸ਼ ਦਿੱਤਾ ਹੈ ਜਿਹਦੇ ਨਾਲ ਲੋਕ ਪਰਲੋਕ ਅੰਦਰ ਬਾਹਰ ਦੀਆਂ ਦਾਤਾਂ ਬਖਸ਼ਿਸ਼ਾਂ ਪ੍ਰਾਪਤ ਹੋ ਜਾਂਦੀਆਂ ਨੇ। ਸੋ ਧੰਨ ਗੁਰੂ ਸਬਾਸ ਹੈ ਹਰ ਦੇ ਸਨੇਹਾ। ਉਹ ਗੁਰੂ ਧੰਨਤਾ ਦੇ ਯੋਗ ਹੈ ਤੇ ਗੁਰੂ ਸ਼ਾਬਾਸ਼ ਹੈ, ਗੁਰੂ ਬਖਸ਼ਿਸ਼ ਕਰਦਾ ਹੈ, ਬਖਸ਼ਿਸ਼ਾਂ ਕਰਦਾ ਹੈ, ਸ਼ਾਬਾਸ਼ ਦਿੰਦਾ ਹੈ। ਕਿਹਨੂੰ ਕਹਿੰਦੇ? ਹਰ ਦੇ ਸਨੇਹਾ, ਜਿਹੜਾ ਆ ਕੇ ਔਰ ਹਰੀ ਪਰਮਾਤਮਾ ਦਾ ਸੰਦੇਸ਼ਾ ਸੁਣਾਵੇ, ਕਿ ਪ੍ਰਭੂ ਦੀ ਗੱਲ ਸੁਣਾਵੇ, ਕਿ ਪ੍ਰਭੂ ਉਡੀਕਦਾ, ਪ੍ਰਭੂ ਆਵਾਜ਼ਾਂ ਮਾਰਦਾ, ਪ੍ਰਭੂ ਨੇ ਤੈਨੂੰ ਬੁਲਾਵਾ ਭੇਜਿਆ, ਤੂੰ ਉਹਦਾ ਚਿੰਤਨ ਕਰ। ਮਹਾਰਾਜ ਕਹਿੰਦੇ ਹਉ ਵੇਖ ਵੇਖ ਗੁਰੂ ਵਿਗਸਿਆ ਗੁਰ ਸਤਿਗੁਰ ਦੇਹਾ। ਔਰ ਸਤਿਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ ਐਸੇ ਅਗਿਆਨ ਕੱਟ ਕੇ ਗਿਆਨ ਦਾ ਪ੍ਰਕਾਸ਼ ਦੇਣ ਹਾਰੇ ਸਤਿਗੁਰੂ ਦੇ ਸਰਗੁਣ ਸਰੂਪ ਨੂੰ ਦੇਖ ਦੇਖ ਕੇ ਅਸੀਂ ਜੀਵਿਆ ਔਰ ਜਿਉਣਾ ਕੀਤਾ। ਹਉ ਵੇਖ ਵੇਖ ਗੁਰੂ ਵਿਗਸਿਆ ਪ੍ਰਸੰਨ ਹੋਏ, ਬੜੀ ਖੁਸ਼ੀ ਪ੍ਰਾਪਤ ਹੋਈ ਗੁਰੂ ਕਾ ਦਰਸ਼ਨ ਜਦੋਂ ਆ ਕੇ ਕਰਨਾ ਕੀਤਾ ਉਹਨਾਂ ਦੇ ਸਰਗੁਣ ਸਰੂਪ ਦਾ। ਗੁਰ ਰਸਨਾ ਅੰਮ੍ਰਿਤ ਬੋਲਦੀ ਹਰ ਨਾਮ ਸੁਹਾਵੀ। ਕਹਿੰਦੇ ਹੁਣ ਰਸਨਾ ਗੁਰੂ ਦੇ ਮੁਖ ਤੋਂ ਅੰਮ੍ਰਿਤਮਈ ਬਚਨ ਜਿਹੜੇ ਬੋਲੇ ਜਾਂਦੇ ਬੜੇ, ਉਹ ਹਰ ਨਾਮ ਸੁਹਾਵੀ, ਹਰੀ ਦੇ ਨਾਮ ਨਾਲ ਸੋਭਨੀਕ ਹੁੰਦੀ ਆ। ਜਦੋਂ ਰਸਨਾ ਗੁਰੂ ਦੇ ਅੰਮ੍ਰਿਤਮਈ ਬੋਲ ਨਾਮ ਸ਼ਬਦ ਰੂਪ ਬੋਲਦੀ ਆ, ਉਦੋਂ ਸੋਭਾ ਵਾਲੀ ਬਣ ਜਾਂਦੀ ਏ। ਜਿਨਾ ਸੁਣ ਸਿੱਖਾ ਗੁਰ ਮੰਨਿਆ ਤਿੰਨਾ ਭੁੱਖ ਸਭ ਜਾਵਈ। ਜਿਨ੍ਹਾਂ ਗੁਰੂ ਕੇ ਸਿੱਖਾਂ ਨੇ ਸੁਣਿਆ ਤੇ ਸੁਣ ਕੇ ਮੰਨਣ ਕਰ ਲਿਆ, ਸੱਚ ਜਾਣ ਕੇ ਹਿਰਦੇ 'ਚ ਵਸਾ ਲਿਆ, ਉਹਨਾਂ ਦੀਆਂ ਜਨਮਾਂ ਜਨਮਾਂਤਰਾਂ ਦੀ ਭੁੱਖ ਚਲੀ ਗਈ, ਹੁਣ ਉਹਨਾਂ ਦੀ ਤ੍ਰਿਪਤੀ ਹੋ ਗਈ ਆ ਹਿਰਦੇ ਦੇ ਵਿੱਚੋਂ। ਹਰ ਕਾ ਮਾਰਗ ਆਖੀਏ ਕਹੋ ਕਿਤ ਬਿਧ ਜਾਈਐ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਹਰੀ ਵਾਹਿਗੁਰੂ ਦੀ ਪ੍ਰਾਪਤੀ ਦਾ ਮਾਰਗ ਏ ਔਰ ਆਖਿਆ ਦੱਸਿਆ ਜਾਂਦਾ ਹੈ, ਦੱਸੋ ਸਾਨੂੰ ਅਸੀਂ ਕਿਸ ਬਿਧ ਕਿਸ ਤਰੀਕੇ ਨਾਲ ਉਹਦੇ ਤੇ ਤੁਰਨਾ ਕਰੀਏ ਤੇ ਕਿਵੇਂ ਪਰਮਾਤਮਾ ਦੇ ਮਾਰਗ ਤੇ ਚੱਲਣਾ ਕਰੀਏ। ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਹਰ ਹਰ ਤੇਰਾ ਨਾਮ ਹੈ ਹਰ ਖਰਚ ਲੈ ਜਾਈਐ। ਉਸ ਮਾਰਗ ਤੇ ਚੱਲਣ ਵਾਸਤੇ ਹਰੀ ਦਾ ਨਾਮ ਜਿਹੜਾ ਉਹ ਧਨ ਏ, ਤੇ ਪ੍ਰਭੂ ਦੇ ਨਾਮ ਰੂਪ ਖਰਚ ਲੈ ਕੇ ਉਹ ਪ੍ਰਭੂ ਦੇ ਮਾਰਗ ਤੇ ਤੁਰ, ਤੇਰਾ ਖਰਚਾ ਹੋਵੇਗਾ। ਜਦੋਂ ਗੁਰੂ ਦਾ ਨਾਮ ਜਪੇਗਾ ਉਹ ਧਨ ਤੇਰੇ ਪੱਲੇ ਹੋਵੇਗਾ ਨਾਮ ਦਾ। ਜਿਨ੍ਹਾਂ ਦੇ ਕੋਲ ਨਾਮ ਦਾ ਧਨ ਆ ਨਾ, ਉਹ ਹੀ ਰਾਜਾ ਹੈ। ਉਹੀ ਰਾਜੇ ਦਾ ਅਰਥ ਹੁੰਦਾ ਰੱਜਿਆ ਹੋਇਆ, ਜਿਹਨੂੰ ਇੱਛਾ ਕੋਈ ਨਹੀਂ, ਉਹਨੂੰ ਕੋਈ ਇੱਛਾ ਨਹੀਂ ਰਹਿੰਦੀ ਨਾਮ ਤੋਂ ਬਗੈਰ, ਉਹਦੇ ਕੋਲ ਸਭ ਕੁਝ ਆ ਜਾਂਦਾ ਆ। ਮਹਾਰਾਜ ਕਹਿੰਦੇ ਜਿਨ ਗੁਰਮੁਖ ਹਰ ਆਰਾਧਿਆ ਸੇ ਸਾਹ ਵੱਡ ਦਾਣੇ। ਜਿਨ੍ਹਾਂ ਗੁਰਮੁਖਾਂ ਨੇ ਹਰੀ ਪਰਮਾਤਮਾ ਨੂੰ ਆਰਾਧਿਆ, ਉਹ ਸਾਰਿਆਂ ਤੋਂ ਵੱਡੇ ਸ਼ਾਹ ਨੇ, ਸਾਰਿਆਂ ਤੋਂ ਵੱਡੇ ਸ਼ਾਹੂਕਾਰ ਨੇ ਤੇ ਵੱਡ ਦਾਣੇ, ਔਰ ਬਹੁਤ ਵੱਡੇ ਦਾਣੇ ਮੈਂ ਨਾ ਉਹ ਜਾਣੇ ਜਾਂਦੇ ਨੇ, ਉਹਨਾਂ ਦੀ ਬਰਾਬਰ ਦਾ ਹੋਰ ਕੋਈ ਸੰਸਾਰ ਵਿੱਚ ਹੁੰਦਾ ਨਹੀਂ ਏ। ਹਉ ਸਤਿਗੁਰ ਕਉ ਸਦ ਵਾਰਿਆ ਗੁਰ ਬਚਨ ਸਮਾਣੇ। ਧੰਨ ਗੁਰੂ ਰਾਮਦਾਸ ਸਾਹਿਬ ਕਹਿੰਦੇ ਮੈਂ ਆਪਣੇ ਗੁਰੂ ਤੋਂ ਵਾਰਿਆ ਕੁਰਬਾਨ ਹਾਂ, ਕਿਉਂ ਮੇਰੇ ਗੁਰ ਬਚਨ ਸਮਾਣੇ, ਗੁਰੂ ਦੇ ਬਚਨ ਮੇਰੇ ਹਿਰਦੇ ਦੇ ਅੰਦਰ ਸਮਾ ਗਏ, ਮਿਲ ਗਏ, ਹਿਰਦੇ ਨੂੰ ਭਾ ਗਏ। ਤੂੰ ਠਾਕੁਰ ਤੂੰ ਸਾਹਿਬੋ ਤੂੰ ਹੈ ਮੇਰਾ ਮੀਰਾ। ਹੁਣ ਕਿਹਾ ਮਾਲਕ ਤੂੰ ਹੀ ਮੇਰਾ ਸੁਆਮੀ ਹੈ ਤੇ ਤੂੰ ਹੀ ਮੇਰਾ ਸਾਹਿਬ ਹੈ, ਤੂੰ ਹੀ ਮੇਰਾ ਮੀਰਾ ਪਾਤਸ਼ਾਹ ਹੈ।
ਤੇਰੇ ਬਗੈਰ ਦੂਜਾ ਕੋਈ ਸੰਸਾਰ ਦੇ ਵਿੱਚ ਮੇਰੇ ਲਈ ਹੈ ਨਹੀਂ। ਗੁਰੂ ਰਾਮਦਾਸ ਸਾਹਿਬ ਮਿਹਰ ਕਰਦੇ ਨੇ, ਕਹਿੰਦੇ ਤੁਧ ਭਾਵੇ ਤੇਰੀ ਬੰਦਗੀ, ਤੈਨੂੰ ਇਹ ਗੱਲ ਭਾਉਂਦੀ ਏ ਜਿਹੜਾ ਤੇਰੀ ਬੰਦਗੀ ਕਰਦਾ ਹੈ, ਤੇਰੀ ਇਬਾਦਤ ਕਰਦਾ ਹੈ, ਤੇਰਾ ਨਾਮ ਜਪਦਾ ਹੈ। ਤੁਧ ਭਾਵੈ ਤੇਰੀ ਬੰਦਗੀ, ਤੂੰ ਗੁਣੀ ਗਹੀਰਾ। ਮਹਾਰਾਜ ਤੂੰ ਗੁਣਾਂ ਦਾ ਅਥਾਹ ਸਮੁੰਦਰ ਹੈ ਔਰ ਤੂੰ ਗਹਿਰਾ ਸਮੁੰਦਰ ਹੈ। ਮਹਾਰਾਜ ਤੇਰੇ ਵਰਗਾ ਗੁਣਾਂ ਵਿੱਚ ਕੋਈ ਨਹੀਂ, ਤੂੰ ਬਖਸ਼ਿਸ਼ਾਂ ਦਾ ਸਮੁੰਦਰ ਹੈ, ਉਹ ਬਖਸ਼ਿਸ਼ਾਂ ਨੂੰ ਪਾ ਲੈਂਦਾ ਆ। ਤਾਂ ਹੀ ਸਾਹਿਬ ਨੇ ਬਚਨ ਕੀਤੇ, ਬਾਬਾ ਫਰੀਦ ਸਾਹਿਬ ਨੇ ਕਹਿੰਦੇ ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦਗੀ। ਇਹ ਬੰਦਗੀ ਦੀ ਖੈਰ ਮੇਰੀ ਝੋਲੀ ਵਿੱਚ ਪਾ। ਮਹਾਰਾਜ ਕਹਿੰਦੇ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਉਹ ਪਰਿਪੂਰਨ ਪਰਮਾਤਮਾ ਨਿਰਗੁਣ ਸਰੂਪ ਹੋਣ ਕਰਕੇ ਇੱਕ ਰੰਗ ਹੈ, ਇੱਕੋ ਹੈ, ਤੇ ਬਹੁ ਰੰਗੀ ਸੰਸਾਰ ਦਾ ਨਾਨਾਪਨ ਹੋਣ ਕਰਕੇ ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਤਰ੍ਹਾਂ ਤਰ੍ਹਾਂ ਦੇ ਫੁੱਲ, ਤਰ੍ਹਾਂ ਤਰ੍ਹਾਂ ਦੇ ਫਲ, ਤਰ੍ਹਾਂ ਤਰ੍ਹਾਂ ਦੇ ਜੀਵ, ਰੰਗ ਰੂਪ ਸਾਰਿਆਂ ਦੇ ਵਿੱਚ ਔਰ ਰਮਿਆ ਹੋਇਆ, ਇਸ ਕਰਕੇ ਉਹ ਬਹੁ ਰੰਗੀ ਆ। ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਮਹਾਰਾਜ ਗੁਰੂ ਨਾਨਕ ਸਾਹਿਬ ਦੀ ਮੋਹਰ ਛਾਪ ਲਾ ਕੇ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਦੇ ਨੇ, ਮੇਰੇ ਵਾਹਿਗੁਰੂ ਜੀ ਜੋ ਤੈਨੂੰ ਭਾਉਂਦਾ ਗੱਲ ਉਹ ਚੰਗੀ, ਉਹ ਨਹੀਂ ਚੰਗੀ ਜੋ ਮੈਨੂੰ ਭਾਉਂਦਾ ਹੈ, ਚੰਗੀ ਉਹ ਆ ਜੋ ਤੈਨੂੰ ਭਾਉਂਦਾ ਹੈ। ਇਹ ਸਤਿਗੁਰੂ ਰਾਮਦਾਸ ਮਹਾਰਾਜ ਨੇ ਕਿਰਪਾ ਕੀਤੀ, ਜਿਹਦੀ ਖੁਲਾਸੇ ਦੇ ਵਿੱਚ ਨਹੀਂ, ਸੰਖੇਪ ਤੋਂ ਸੰਖੇਪ ਕੇਵਲ ਅੱਖਰੀ ਜੇ ਅਰਥਾਂ ਦੀ ਆਪ ਨਾਲ ਸਾਂਝ ਪਾਈ, ਕਿਉਂਕਿ ਪਾਵਨ ਪਵਿੱਤਰ ਸ਼ਬਦ ਦੇ 22 ਪਦ ਸਨ ਤੇ 22 ਪਦਾਂ ਦੀ ਸਮੇਂ ਦੇ ਅੰਦਰ ਔਰ ਜਿਹੜਾ ਖੁਲਾਸਾ ਕਰਨਾ ਮੁਸ਼ਕਲ ਹੋ ਜਾਂਦਾ ਹੈ। ਇਸ ਕਰਕੇ ਸੰਖੇਪ ਰੂਪ 'ਚ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ, ਗਰੀਬ ਨਵਾਜ ਦਾਤਾਰ ਪ੍ਰਭੂ ਜੀ ਬਖਸ਼ਣ ਯੋਗ, ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ। ਜੋ ਸਤਿਗੁਰੂ ਦੇ ਸ਼ਬਦ ਦੀ ਵਿਚਾਰ ਅਸੀਂ ਗੁਰੂ ਆਛੇ ਅਨੁਸਾਰ ਪੜ੍ਹ ਸੁਣ ਕੇ ਤੇ ਅਸੀਂ ਅੰਦਰੋਂ ਤੁਰ ਸਕੀਏ। ਅੰਦਰੋਂ ਟੁੱਟੇ ਆ, ਬਾਹਰੋਂ ਭਾਵੇਂ ਜੁੜੇ ਆ ਨਾ, ਅੰਦਰੋਂ ਟੁੱਟੇ ਆ ਤੇ ਰਸ ਮੁੱਕਿਆ ਹੋਇਆ ਹੈ ਤੇ ਪੀਲਕ ਸ਼ਰੀਰਾਂ ਤੇ ਚਿਹਰਿਆਂ ਤੇ ਆਉਂਦੀ ਜਾਂਦੀ ਆ। ਜਿਹੜਾ ਫਲ ਅੰਦਰੋਂ ਟੁੱਟ ਜਾਵੇ ਨਾ, ਕਈ ਵਾਰ ਫਲ ਬ੍ਰਿਛ ਦੇ ਨਾਲ ਲੱਗਾ ਹੀ ਸੁੱਕ ਜਾਂਦਾ ਹੈ ਤੇ ਉਹ ਅੰਦਰੋਂ ਟੁੱਟਾ ਹੁੰਦਾ, ਉਹਦਾ ਰਸ ਮੁੱਕ ਜਾਂਦਾ ਹੈ। ਇਸ ਕਰਕੇ ਬਹੁਤਾਤ ਅੰਦਰ ਵਿਰਲਿਆਂ ਨੂੰ ਛੱਡ ਕੇ ਅਸੀਂ ਟੁੱਟੇ ਹੋਏ ਆ, ਬੇਸ਼ੱਕ ਬਾਹਰੋਂ ਜੁੜੇ ਪ੍ਰਤੀਤ ਹੁੰਨੇ ਆ। ਕਈ ਪੱਤੇ ਪੌਦੇ ਦੇ ਨਾਲ ਲੱਗੇ ਹੁੰਦੇ ਨਾ, ਉਹਨਾਂ ਤੇ ਪੀਲਾਪਨ ਆਉਣ ਲੱਗ ਜਾਂਦਾ, ਆਹਿਸਤਾ ਆਹਿਸਤਾ ਸੁੱਕ ਕੇ ਬਾਹਰੋਂ ਵੀ ਖਤਮ ਹੋ ਜਾਂਦੇ ਨੇ। ਔਰ ਜਿਹੜਾ ਅੰਦਰੋਂ ਟੁੱਟਾ, ਜਿੰਨਾ ਚਿਰ ਪੱਤਾ ਫਲ ਅੰਦਰੋਂ ਜੁੜਿਆ ਰਹੇਗਾ, ਬਾਹਰੋਂ ਜਿੰਨੀ ਮਰਜ਼ੀ ਤਪਸ਼ ਪਈ ਜਾਵੇ ਔਰ ਉਹ ਕਦੇ ਸੁੱਕਦਾ ਨਹੀਂ, ਕਦੇ ਮੁੱਕਦਾ ਨਹੀਂ। ਮੁੱਕਦਾ ਖਤਮ ਉਦਣ ਹੁੰਦਾ ਹੈ ਜਿੱਦਣ ਅੰਦਰੋਂ ਟੁੱਟਦਾ ਹੈ। ਸਾਡੀ ਸੁਰਤ ਅੰਦਰੋਂ ਟੁੱਟੀ ਹੋਈ ਆ। ਗੁਰੂ ਰਾਮਦਾਸ ਸਾਹਿਬ ਆਵਾਜ਼ਾਂ ਮਾਰਦੇ ਨੇ ਕਿ ਆਏ ਮਿਲ ਗੁਰ ਸਿੱਖ ਆਏ ਮਿਲ, ਤੂੰ ਮੇਰੇ ਗੁਰੂ ਕੇ ਪਿਆਰੇ। ਅਸੀਂ ਸਾਰੇ ਗੁਰੂ ਦੇ ਪਿਆਰੇ ਆ, ਅੰਦਰੋਂ ਮਿਲਣ ਦਾ ਯਤਨ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।